ਸਵਈਏ ਮਹੱਲੇ ਦੂਜੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਈ ਪੁਰਖ ਧੰਨ ਕਰਤਾ।
ਹੁਣ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਦੇ ਮਹਾਰਾਜ ਸਵਈਏ ਲਿਖਦੇ ਹੈ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਸੋਈ ਪੁਰਖ ਧੰਨ ਕਰਤਾ,
ਹੇ ਭਾਈ, ਕਰਤਾ ਪੁਰਖ ਜੋ ਹੈ ਸਾਰਿਆਂ ਦੇ ਵਿੱਚ ਕਰਨ ਵਾਲਾ, ਉਹ ਧੰਨ ਹੈ ਕਰਤਾ ਪੁਰਖ, ਸੋਈ ਅਕਾਲ ਪੁਰਖ
ਕਾਰਨ ਕਰਤਾਰ ਕਰਨ ਸਮਰੱਥ।
ਜੋ ਸਾਰਿਆਂ ਕਾਰਨਾਂ ਦੇ ਕਰਨ ਵਾਲਾ ਹੈ। ਅਤੇ ਫਿਰ ਕਰਤਾਰ ਕਰਤਾ ਕਾਰਨ ਕਰਤਾਰ ਕਰਨ ਕਰਨ ਕਾਰਨ ਜੋ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਜਿਹਦੇ ਹੱਥ ਵਿੱਚ ਸਾਰਿਆਂ ਦੀ ਚੇਤਨ ਸੱਤਾ ਰੂਪੀ ਤਾਰ ਹੈ, ਹੁਕਮ ਰੂਪੀ ਤਾਰ ਹੈ, ਰੋਜੀ ਰੂਪ ਤਾਰ ਹੈ, ਉਹ ਕਰਤਾਰ ਹੈ। ਅਤੇ ਸਮਰੱਥੋ ਸਰਬ ਕਲਾ ਸਮਰੱਥ ਹੈ, ਸੋਈ ਧੰਨ ਕਰਤਾ ਪੁਰਖ, ਉਹ ਅਕਾਲ ਪੁਰਖ ਧੰਨਤਾ ਦੇ ਯੋਗ ਹੈ।
ਸਤਿਗੁਰੂ ਧੰਨ ਨਾਨਕ,
ਉਸ ਕਰਤਾ ਪੁਰਖ ਦਾ ਰੂਪ ਸਤਿਗੁਰੂ ਨਾਨਕ ਦੇਵ ਜੀ ਹਨ। ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਹਨ।
ਮਸਤਕ ਤੁਮ ਧਰਿਓ ਜਿਨ ਹੱਥੋ।
ਹੇ ਗੁਰੂ ਅੰਗਦ ਸਾਹਿਬ ਜੀ, ਜਿਨ੍ਹਾਂ ਨੇ ਤੁਹਾਡੇ ਮੱਥੇ ਤੇ ਕਿਰਪਾ ਦਾ ਹੱਥ ਰੱਖਿਆ ਹੈ, ਆਪ ਦਾ ਸਰੂਪ ਬਣਾਇਆ ਹੈ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਮਾਤਾ ਪਿਤਾ ਸਾਹਿਬ ਸੰਗਤ ਜੀ, ਮਾਤਾ ਸਭਰਾਈ ਜੀ ਤੇ ਪਿਤਾ ਬਾਬਾ ਫੇਰੂ ਮੱਲ ਜੀ, ਜਦੋਂ ਨਾਗੇ ਦੀ ਸਰਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਗਏ ਹੈ, ਉੱਥੇ ਮਹਾਰਾਜ ਦੇ ਚਰਨਾਂ ਕਮਲਾਂ 'ਚ ਮਾਤਾ ਪਿਤਾ ਸਤਿਗੁਰਾਂ ਦੇ ਹਾਜ਼ਰ ਹੋਏ। ਇਹਨਾਂ ਦੇ ਘਰ ਵਿੱਚ ਸੰਤਾਨ ਨਹੀਂ ਸੀ ਹੁੰਦੀ, ਵੱਡੀ ਉਮਰ ਹੋ ਗਈ ਸੀ। ਗੁਰੂ ਮਹਾਰਾਜ ਸਾਹਿਬ ਦੇ ਅੱਗੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ ਸਾਨੂੰ ਪੁੱਤਰ ਦੀ ਬਖਸ਼ਿਸ਼ ਕਰੋ। ਗੁਰੂ ਮਹਾਰਾਜ ਸਾਹਿਬ ਨੇ ਕਿਹਾ ਸਾਡੀ ਗੱਦੀ ਦੇ ਮਾਲਕ ਹੋਣਗੇ। ਇਉਂ ਲਹਿਣਾ ਇਹਨਾਂ ਨਾਂ ਰੱਖਿਆ। ਫਿਰ ਗੁਰੂ ਨਾਨਕ ਸਾਹਿਬ ਦੀ ਸ਼ਰਨ ਆ ਕੇ ਕਰਤਾਰਪੁਰ ਸਾਹਿਬ ਦੀ ਸੇਵਾ ਕਰਕੇ ਗੁਰਤਾ ਦੇ ਮਾਲਕ ਹੋਏ ਤੇ ਸਤਿਗੁਰੂ ਨੂੰ ਗੁਰਮਤਿ ਅਨੁਸਾਰ ਗੁਰੂ ਅੰਗਦ ਸਾਹਿਬ ਨਾਮ ਰੱਖਿਆ ਸੀ। ਇਸ ਪ੍ਰਕਾਰ ਕਹਿੰਦੇ ਹਨ,
ਸਤਿਗੁਰੂ ਧੰਨ ਨਾਨਕ,
ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹਨ,
ਮਸਤਕ ਤੁਮ ਧਰਿਓ ਜਿਨ ਹੱਥੋ।
ਜਿਨ੍ਹਾਂ ਸਤਿਗੁਰਾਂ ਨੇ ਤੁਹਾਡੇ ਮੱਥੇ ਤੇ ਕਿਰਪਾ ਦਾ ਹੱਥ ਰੱਖਿਆ, ਪਹਿਲਾਂ ਹੀ ਵਰਤਾ ਕਿ ਸਾਡੀ ਗੱਦੀ ਦੇ ਮਾਲਕ ਹੋਣਗੇ। ਇਹ ਗੁਰੂ ਅੰਗਦ ਦਰਸ਼ਨ ਇੱਕ ਪੁਸਤਕ ਹੈ, ਉਹਦੇ 'ਚ ਗੁਰੂ ਅੰਗਦ ਸਾਹਿਬ ਦੇ ਅਵਤਾਰ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਦੇ ਪਾਸੋਂ ਇਹਨਾਂ ਦੇ ਅਵਤਾਰ ਦੀ ਬਾਤ ਮੰਗ ਕੀਤੀ ਸੀ ਮਾਤਾ ਪਿਤਾ ਤੇ ਪ੍ਰਾਪਤ ਹੋਏ ਸਨ। ਇਹ ਬਚਨ ਆਉਂਦੇ ਹਨ ਗੁਰੂ ਅੰਗਦ ਦਰਸ਼ਨ ਵਿੱਚ।
ਤਾ ਧਰਿਓ ਮਸਤਕ ਹੱਥ ਸਹਿਜ,
ਹੇ ਮਹਾਰਾਜ, ਆਪ ਜੀ ਨੂੰ ਤਾਂ ਧਰ ਜਾਂ ਆਪ ਨੇ ਮੱਥੇ ਤੇ ਕਿਰਪਾ ਦਾ ਹੱਥ ਰੱਖਿਆ ਸਹੀਜੇ ਹੀ,
ਅਮਿਓ ਬੁੱਠੋ ਛੱਜ।
ਉਹਨਾਂ ਦੇ ਅੰਦਰ ਅੰਮ੍ਰਿਤ ਵਸਿਆ ਮਹਾਰਾਜ, ਛੱਜੀ ਖਾਰੀ, ਜਿਵੇਂ ਮੀਂਹ ਬਾਹਲਾ ਪਵੇ ਜਦੋਂ ਬਹੌਲ ਤਾਂ ਕਹਿੰਦੇ ਛੱਜੀ ਖਾਰੀ ਵਰਿਆ। ਇਸੇ ਪ੍ਰਕਾਰ ਮਹਾਰਾਜ ਅੰਮ੍ਰਿਤ ਬੁੱਠੋ, ਅੰਮ੍ਰਿਤ ਨਾਮ ਜਦੋਂ ਵਸਿਆ ਆਪਦੀ ਕਿਰਪਾ ਕਰਕੇ ਛੱਜ ਨਾ ਫਬ ਗਏ, ਉਹ ਸਜਣ ਲੱਗੇ ਮਹਾਰਾਜ ਸਾਹਿਬ, ਫਬ ਗਏ ਗੁਣਾਂ ਕਰਕੇ।
ਸੁਰ ਨਰ ਗਣ ਮੁਨ ਬੋਹਿਜ ਅਗਾਜ।
ਹੇ ਮਹਾਰਾਜ, ਸੁਰ ਦੇਵਤਿਆਂ ਨੂੰ, ਨਰ ਦੇਵਤਿਆਂ ਨੂੰ, ਮੁਨੀਆਂ ਨੂੰ, ਜਨਾਂ ਭਗਤਾਂ ਨੂੰ, ਸਾਰਿਆਂ ਦੇ ਤਾਈਂ ਬੋਹਜ ਅਗਾਜ, ਬੋਝ ਨਾਮ ਹੈ ਬੋਹਜ ਖੁਸ਼ਬੂ ਦਾ, ਭਗਤੀ ਦੀ ਖੁਸ਼ਬੂ ਅਗਾਜ ਪ੍ਰਗਟ ਕਰਤੀ ਸਾਰਿਆਂ ਚ ਆਪਦੇ ਭਗਤੀ ਗੁਰੂ ਅੰਗਦ ਸਾਹਿਬ ਨੇ ਇਹੀ ਜੀ ਕੀਤੀ, ਉਹ ਮਹਿਕ ਸਾਰੀ ਦੁਨੀਆ 'ਚ ਪ੍ਰਗਟ ਹੋ ਗਈ।
ਮਾਰਿਓ ਕੰਟਕ ਕਾਲ ਗਰਜ,
ਹਜ਼ੂਰ ਗੁਰੂ ਅੰਗਦ ਸਰੂਪ ਧਾਰ ਕੇ ਕਾਲ ਜਿਹੜਾ ਸੀ ਕੰਟਕ ਬੈਰੀ ਜੀਆਂ ਦਾ, ਉਹਨੂੰ ਗੱਜ ਕੇ ਸ਼ੇਰ ਦੀ ਨਿਆਈਂ ਮਾਰ ਦਿੱਤਾ।
ਧਾਵਤ ਲਿਓ ਵਰਜ।
ਜਿਹੜਾ ਮਨ ਜੀਆਂ ਦਾ ਦੌੜਦਾ ਸੀ ਵਾਸ਼ਨਾ ਕਰਕੇ, ਉਹਨੂੰ ਰੋਕ ਲਿਆ ਮਹਾਰਾਜ, ਐਸੇ ਕਿਰਪਾਲੂ ਹੋ ਆਪ।
ਪੰਚ ਭੂਤ ਏਕ ਘਰ ਰਾਖ ਲੇ ਸਮਝ।
ਹੇ ਮਹਾਰਾਜ ਜੀ, ਪੰਜੇ ਭੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਭੂਤ ਦੀ ਨਿਆਈ ਸੀ, ਉਹ ਏਕਤਾ ਦੇ ਘਰ ਵਿੱਚ ਰੱਖ ਲਏ। ਜਿਹੜੇ ਸੰਮੁਖ ਅਜੈ ਸੀ, ਜਿਹੜੇ ਜਿੱਤੇ ਨਹੀਂ ਸੀ ਜਾਂਦੇ, ਭਲੀ ਪ੍ਰਕਾਰ ਆਪ ਅਜਿੱਤ ਹੋ, ਆਪ ਨੂੰ ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਅਜਿੱਤ ਸਰੂਪ ਹੋ ਆਪ। ਇਹ ਜਿਹੜੇ ਜਿੱਤਣ ਤੋਂ ਰਹਿਤ ਸੀ, ਏਕਤਾ ਦੇ ਘਰ ਵਿੱਚ ਲਿਆ ਕੇ ਰੱਖ ਲਏ, ਟਿਕਾ ਲਏ ਤੁਰੀਆ ਪਦ ਵਿੱਚ।
ਜਗ ਜੀਤੋ ਗੁਰਦੁਆਰ,
ਸ੍ਰੀ Guru_Nanak_Dev ਜੀ ਦੁਆਰਾ ਆਪ ਨੇ ਸਾਰੇ ਜਗਤ ਤੇ ਫਤਿਹ ਪਾਈ। ਗੁਰੂ ਅੰਗਦ ਸਾਹਿਬ ਗੁਰੂ ਨਾਨਕ ਦਾ ਰੂਪ ਹੋਏ ਆਪ।
ਖੇਲਹਿ ਸਮਤ ਸਾਰ।
ਹੇ ਮਹਾਰਾਜ, ਸਮਤਾ ਰੂਪੀ ਸਾਰ ਬਾਜੀ ਨੂੰ ਆਪ ਖੇਲਦੇ ਹੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਜਿੱਤਿਆ ਹੈ। ਸਮਤਾ ਸਮਦਮ ਸਾਧਨ ਆਦਿਕ ਜਿਹੜੇ ਸਮਤਾ ਬਿਰਤੀ ਲਿਆਉਣੀ ਹੈ, ਸਾਰੇ 'ਚ ਸਮਾਨ ਬ੍ਰਹਮ ਚੇਤਨ ਜਾਣਨਾ ਹੈ, ਐਸੀ ਸਾਰ ਬਾਜੀ ਨੂੰ ਆਪ ਨੇ ਖੇਲਿਆ ਹੈ, ਐਸਾ ਸਾਰ ਰੂਪ ਦੀ ਖੇਲ ਕਰਦੇ ਹੋ ਆਪ।
ਰਥ ਉਨ ਮਨ ਲਿਵ ਰਾਖ ਨਿਰੰਕਾਰ।
ਹੇ ਮਹਾਰਾਜ, ਰਥ ਨਾਮ ਪ੍ਰਵਾਹ ਦਾ ਹੁੰਦਾ ਹੈ, ਬਿਰਤੀ ਦਾ ਜਿਹੜਾ ਪ੍ਰਵਾਹ ਹੈ ਆਪ ਨੂੰ ਤੁਰੀਆ ਅਵਸਥਾ 'ਚ ਰੱਖਿਆ ਹੈ। ਰਥ ਉਨਮਨ,
ਰਥ ਉਨ ਮਨ ਲਿਵ ਰਾਖ ਨਿਰੰਕਾਰ।
ਰਥ ਪ੍ਰਵਾਹ ਬਿਰਤੀ ਦਾ ਉਨਮਨ ਤੁਰੀਆ ਅਵਸਥਾ 'ਚ ਰੱਖਿਆ ਹੈ। ਰਥ ਲਿਵ, ਰਥ ਉਨਮਨ ਰਾਖ,
ਰਥ ਉਨ ਮਨ ਲਿਵ ਰਾਖ ਨਿਰੰਕਾਰ।
ਰਥ ਬਿਰਤੀ ਦੀ ਲਿਵ ਦਾ ਪ੍ਰਵਾਹ ਜਿਹੜਾ ਸੀ ਤੁਰੀਆ ਅਵਸਥਾ 'ਚ ਰੱਖਿਆ ਹੈ। ਤੇ ਆਪ ਮਹਾਰਾਜ ਤਾਰਨ ਵਾਲੇ ਸਾਰੇ ਸੰਸਾਰ ਨੂੰ ਤਾਰਨਾ ਕੀਤਾ ਹੈ ਆਪ। ਰਥ ਉਨ, ਹਾਂਜੀ,
ਰਾਖ ਨਿਰੰਕਾਰ। ਰਥ ਉਨ ਮਨ ਲਿਵ ਰਾਖ ਨਿਰੰਕਾਰ।
ਨਿਰੰਕਾਰ ਸਰੂਪ ਵਿੱਚ ਉਨਮਨੀ ਤੁਰੀਆ ਅਵਸਥਾ ਲਿਵ ਲਾ ਕੇ ਰੱਖਣਾ ਕੀਤਾ ਹੈ।
ਕਹੋ ਕੀਰਤ ਕਲ ਸਹਾਰ।
ਇਹ ਕਲ ਸਹਾਰ ਭੱਟ ਜੀ ਕਹਿੰਦੇ ਹਨ ਮਹਾਰਾਜ ਸਾਹਿਬ ਦੀ ਕੀਰਤ ਮਹਿਮਾ ਦੇ ਤਾਂ ਹੀ ਭਾਈ ਕੀਰਤ ਜੀ ਤੇ ਕਲ ਸਹਾਰ ਜੀ ਕਹਿਣਾ ਕਰੋ ਹੇ ਭੱਟੋ ਕੀਰਤ ਜਸ ਨੂੰ, ਜੋ ਕਲ ਦਾ ਸਹਾਰਾ ਆਸਰਾ ਰੂਪ ਗੁਰੂ ਸਾਹਿਬ ਹਨ। ਕਲ ਸਹਾਰ ਭੱਟ ਦਾ ਨਾਮ ਹੈ।
ਸਪਤ ਦੀਪ ਮਝਾਰ।
ਸਤਿਗੁਰਾਂ ਦੀ ਸਾਰੀ ਸੱਤਾਂ ਦੀਪਾਂ 'ਚ ਜੰਬੂ ਦੀਪ, ਪੁਸ਼ਕਰ ਦੀਪ ਆਦਿਕਾਂ ਸਾਰਿਆਂ 'ਚ ਮਹਾਰਾਜ ਦੀ ਮਹਿਮਾ ਕਹਿ ਰਹੇ ਹਨ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਲਹਿਣਾ ਜਿਨ੍ਹਾਂ ਦਾ ਪਹਿਲਾ ਨਾਮ ਸੀ, ਜਗਤਰ Guru_Nanak_Dev ਜੀ ਨੂੰ ਪਰਸ ਕੇ, ਪਾਰਸ ਰੂਪ ਨੂੰ ਛੋਹ ਕੇ ਮੁਰਾਰੀ ਬ੍ਰਹਮ ਰੂਪ ਹੀ ਗੁਰੂ ਅੰਗਦ ਸਾਹਿਬ ਜੀ ਹੋ ਗਏ।
ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ।
ਜਿਸ ਗੁਰੂ ਅੰਗਦ ਸਾਹਿਬ ਦੀ ਇਹੀ ਜੀ ਨਿਗਾਹ ਹੈ, ਅੰਮ੍ਰਿਤ ਦੀ ਧਾਰਾ ਵਗਾਉਂਦੇ ਆ, ਜਦੋਂ ਝਾਕਦੇ ਆ ਭਾਵੇਂ ਮੰਜਿਆਂ ਤੇ ਚੱਕ ਕੇ ਲੋਕ ਲਿਆਉਣ, ਉਸੇ ਵੇਲੇ ਰੋਗੀ ਰਾਜੀ ਹੋ ਕੇ ਚਲੇ ਜਾਂਦੇ ਘਰਾਂ ਨੂੰ। ਜਿਸ ਗੁਰੂ ਨਾਨਕ ਸਾਹਿਬ ਦੀ ਦ੍ਰਿਸ਼ਟੀ ਨਾਲ ਅੰਮ੍ਰਿਤ ਦੀਆਂ ਧਾਰਾਂ ਆਪਦੇ ਨੇਤਰਾਂ 'ਚੋਂ ਵਗਦੀਆਂ ਹਨ।
ਕਾਲਖ ਖਨ ਉਤਾਰ।
ਹੇ ਮਹਾਰਾਜ, ਪਾਪਾਂ ਨੂੰ ਪੱਟ ਪੱਟ ਕੇ ਹਿਰਦੇ 'ਚੋਂ ਉਤਾਰ ਦਿੰਦੇ, ਲਾਹ ਦਿੰਦੇ ਅੰਦਰੋਂ।
ਤਿਮਰ ਅਗਿਆਨ ਜਾਹੇ ਦਰਸ ਦੁਆਰ।
ਹਜ਼ੂਰ ਜਿਨ੍ਹਾਂ ਦੇ ਦਰਸ਼ਨ ਦੁਆਰਾ ਅਗਿਆਨ ਦਾ ਹਨੇਰਾ ਜਿਹੜਾ ਹੈ, ਇਹ ਅਵਰਨ ਦਾ ਪਰਦਾ ਸਾਰਾ ਚੱਕਿਆ ਜਾਂਦਾ ਹੈ, ਆਪ ਦੀ ਐਸੀ ਕਿਰਪਾ ਹੁੰਦੀ ਹੈ।
ਹੋਏ ਜੋ ਸੇਵ ਹੈ ਸ਼ਬਦ ਸਾਰ।
ਉਹ ਜਿਹੜੇ ਸੰਤ ਭਗਤ ਸੇਵਦੇ ਹੈ ਆਪ ਦੇ ਸ਼ਬਦ ਉਪਦੇਸ਼ ਦੁਆਰਾ ਸਾਰ ਰੂਪ ਬ੍ਰਹਮ ਦੇ ਤਾਈਂ।
ਗਾਖੜੀ ਬਿਖਮ ਕਾਰ।
ਇਹ ਕਠਿਨ ਬਹੁਤ ਹੈ, ਔਖੀ ਕਾਰ ਹੈ ਆਪ ਦੀ ਸੇਵਾ ਕਰਨੀ ਜਿਹੜੀ ਹੈ। ਖੀਰ ਖਾਣਾ ਜਿਹੜਾ ਸਿੱਖ ਸੀ, ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਵੇਖ ਕੇ ਨਿਗਾਹ ਨਾਲ ਕਿਹਾ ਵੀ ਤੇਰੀ ਉਮਰ ਤਾਂ 8 ਪਹਿਰ ਹੀ ਪ੍ਰੇਮੀਆਂ ਰਹਿ ਗਈ ਹੈ, ਹੁਣ ਤੈਨੂੰ ਜਪ ਤਪ ਕੀ ਦਸੀਏ। ਕਹਿਣ ਲੱਗਾ ਮਹਾਰਾਜ ਮੈਨੂੰ ਸਿੱਖ ਸਾਰੇ ਕਹਿੰਦੇ ਰਹੇ, ਬਾਬਾ ਬੁੱਢਾ ਵੀ ਭਾਈ ਸੇਵਾ ਕਰਿਆ ਕਰ ਗੁਰੂ ਘਰ ਦੀ। ਮੈਂ ਕਿਹਾ ਗੁਰੂ ਸਾਹਿਬ ਕਹਿਣਗੇ ਤਾਂ ਕਰੂੰਗਾ। ਮਹਾਰਾਜ ਕਹਿੰਦੇ ਹੁਣ ਭਾਈ ਤੈਨੂੰ ਕਿਹੜੀ ਸੇਵਾ ਦੱਸੀਏ, 8 ਪਹਿਰ ਦੀ ਉਮਰ ਰਹਿ ਗਈ ਹੈ, ਤੂੰ ਐਂ ਕਰ ਹੁਣ ਤੂੰ ਬਣ 'ਚ ਚਲਿਆ ਜਾ, ਸਾਡੇ ਬਚਨ ਨਾਲ ਮੁਕਤ ਹੋ ਜਾਏਗਾ। ਤੇ ਉਜਾੜ ਵਿੱਚ ਜਾ ਕੇ ਲੱਕੜਾਂ ਮਚਾ ਕੇ ਚਿਖਾ ਬਣਾ ਕੇ ਪ੍ਰਵਾਹ ਆਪਣੇ ਆਪ ਦੇ ਦੇਹ ਦਾ ਸੰਸਕਾਰ ਕਰ ਲੈ। ਸੁਣ ਕੇ ਫਿਰ ਕੱਚੇ ਸਿੱਖ ਤੋਂ ਕਾਹਨੂੰ ਸਿੱਖੀ ਕਮਾਈ ਜਾਂਦੀ ਹੈ। ਉਹ ਸਾਧ ਸੰਗਤ ਜੀ ਲੱਕੜਾਂ ਇਕੱਠੀਆਂ ਕਰ ਲਈਆਂ, ਅੱਗ ਵੀ ਲਾ ਲਈ ਤੇ ਉਦਾਲੇ ਜਿਵੇਂ ਫੇਰੇ ਲੈਂਦੇ ਹੁੰਦੇ ਐਂ ਤੁਰਿਆ ਫਿਰਦਾ, ਵਿੱਚ ਨਹੀਂ ਵੜਿਆ ਜਾਂਦਾ। ਇੱਕ ਮੇਰਾ ਚੋਰ ਸੀ ਧਾੜ ਦੀ ਸਾਧ ਸੰਗਤ ਜੀ, ਉਹ ਆ ਗਿਆ, ਉਹਦੇ ਕੋਲੇ ਬੜਾ ਮਾਲ ਧਨ ਸੀ। ਕਹਿੰਦੇ ਉਹ ਸਿੱਖਾ ਇਹ ਕੀ ਕਰਦਾ, ਸਿੱਖ ਦਾ ਲਿਬਾਸ ਹੈ ਤੇਰਾ ਤੇ ਤੂੰ ਉਦਾਲੇ ਉਦਾਲੇ ਅੱਗ ਦੇ ਫਿਰਦਾ। ਕਹਿਣ ਲੱਗਾ ਵੀ ਮੈਂ ਕੀ ਦੱਸਾਂ, ਖੀਰ ਖਾਂਦੇ ਸੀ, ਮੌਜ ਲੈਂਦੇ ਸੀ, ਘਿਓ ਵਾਲੀ ਖੀਰ ਮਿਲਦੀ ਸੀ, ਸਿੱਖਾਂ ਨੇ ਈਰਖਾ ਨਾਲ ਰਹਿਣ ਦਿੱਤਾ, ਮੈਨੂੰ ਕਿਹਾ ਤੂੰ ਸੇਵਾ ਨਹੀਂ ਕਰਦਾ। ਗੁਰੂ ਸਾਹਿਬ ਤੋਂ ਕਹਾਤਾ ਕਿ ਵਾਈ ਚਿਖਾ ਬਣਾ ਕੇ ਸੜ ਜਾ, ਮੈਥੋਂ ਹੁਣ ਸੜਿਆ ਨਹੀਂ ਜਾਂਦਾ। ਕਹਿੰਦਾ ਅੱਛਾ ਗੁਰੂ ਸਾਹਿਬ ਦਾ ਬਚਨ ਹੈ, ਮੁਕਤ ਹੋ ਜਾਏਗਾ। ਹਾਂ ਕਹਿੰਦੇ ਚੰਗਾ ਬਚਨ ਮੈਨੂੰ ਵੇਚ ਦੇ, ਆਹ ਲੈ ਮਾਲ ਧਨ ਜਿਹੜਾ ਮੈਂ ਲਿਆਇਆ। ਉਹ ਚੋਰੀ ਦਾ ਮਾਲ ਸਾਰਾ ਉਹਨੂੰ ਦੇ ਦਿੱਤਾ ਤੇ ਮੇਰੇ ਛਾਲ ਮਾਰਤੀ ਉਹ ਚਿਖਾ ਦੇ ਵਿੱਚ। ਛਾਲ ਮਾਰਨ ਤੋਂ ਸਾਧ ਸੰਗਤ ਜੀ ਸੂਰਜ ਪ੍ਰਤਾਪ ਤਾਂ ਲਿਖਿਆ ਹੈ, ਉਹ ਚੋਰ ਸਾਧ ਸੰਗਤ ਜੀ ਮੁਕਤ ਹੋ ਗਿਆ। ਬਕੁੰਠ ਸੇ ਵਿਵਾਨ ਲੈਣ ਵਾਸਤੇ ਆਏ।
ਇਸੇ ਪ੍ਰਕਾਰ ਸਾਧ ਸੰਗਤ ਜੀ, ਹੋਰ ਇੱਕ ਭਾਈ ਸਮੇਰ ਸਿੰਘ ਜੀ ਨੇ ਗੁਰਪਦ ਪ੍ਰੇਮ ਪ੍ਰਕਾਸ਼ ਦਸਾਂ ਪਾਤਸ਼ਾਹਾਂ ਦਾ ਇੱਥੋਂ ਦੇ ਗ੍ਰੰਥੀ ਹੋਏ ਆ ਪਹਿਲੇ। ਸੂਰਜ ਪ੍ਰਤਾਪ ਤੋਂ 60 ਸਾਲ ਪਹਿਲਾਂ ਇਹਨਾਂ ਨੇ ਗੁਰਪਦ ਪ੍ਰੇਮ ਪ੍ਰਕਾਸ਼ ਦਸਾਂ ਪਾਤਸ਼ਾਹਾਂ ਦਾ ਜੀਵਨ ਲਿਖਿਆ। ਉਹਦੇ 'ਚ ਭਾਈ ਸਾਹਿਬ ਨੇ ਲਿਖਿਆ ਹੈ, ਇਹ ਸਮੇਰ ਸਿੰਘ ਜੀ ਨੇ, ਕਿ ਗੁਰੂ ਮਹਾਰਾਜ ਸਾਹਿਬ ਜੀ ਦੀ ਇਹ ਬਚਨਾਂ ਕਰਕੇ ਅੱਗ ਇਹਨੂੰ ਸਾੜ ਨਾ ਸਕੀ ਉਸ ਨੂੰ, ਤੇ ਜੋ ਅੱਗ ਸਾਰੀ ਠੰਡੀ ਹੋ ਗਈ, ਫਿਰ ਇੱਕ ਸਿੱਖ ਮਹਾਰਾਜ ਸਾਹਿਬ ਦਾ ਭਾਈ ਜੀਵਾ ਸੀ, ਉਹ ਬਾਹਰ ਬਾਲਣ ਵਾਸਤੇ ਆਇਆ, ਉਹ ਇਹਨੂੰ ਲੈ ਕੇ ਚਲਿਆ ਗਿਆ, ਗੁਰੂ ਅੰਗਦ ਸਾਹਿਬ ਦੀ ਸ਼ਰਨ ਪਾਇਆ। ਗੁਰੂ ਅੰਗਦ ਸਾਹਿਬ ਨੇ ਕਿਹਾ ਜਿੰਨੀਆਂ ਚੋਰੀਆਂ ਕੀਤੀਆਂ ਸਾਰੀਆਂ ਛੱਡ ਦੇ ਤਾਂ ਬਖਸ਼ਾਂਗੇ। ਇਹਨੇ ਫਿਰ ਜਿੰਨੀਆਂ ਕਿਸੇ ਦੀਆਂ ਬੱਛੀਆਂ ਕੱਟੀਆਂ ਜੋ ਜੋ ਚੀਜ਼ ਚੁਰਾਈ ਸੀ ਸਭਨੀ ਥਾਈਂ ਦੇ ਆਇਆ ਤੇ ਮਨ ਸ਼ੁੱਧ ਹੋ ਗਿਆ। ਫਿਰ ਗੁਰੂ ਅੰਗਦ ਸਾਹਿਬ ਦੀ ਸ਼ਰਣੀ ਆ ਪਿਆ। ਇਹ ਮੇਰੇ ਧਾੜਵੀ ਨੂੰ ਸਿੱਖ ਬਣਾਇਆ ਸੀ ਗੁਰੂ ਅੰਗਦ ਸਾਹਿਬ ਨੇ, ਚੋਰੀ ਛਡਾ ਕੇ ਇਹਨੂੰ ਜਿਉਂਦਾ ਵੀ ਰੱਖਿਆ ਸੀ। ਤੇ ਉਹ ਜਿਹੜਾ ਸੀ ਕੱਚਾ ਸਿੱਖ ਖੀਰ ਖਾਣਾ, ਉਹ ਮਾਲ ਉਹਦੇ ਕੋਲੇ ਸਿਆਣ ਕੇ ਜਿਹੜੇ ਮਗਰ ਆਏ ਉਹ ਚੋਰ ਦੀ ਭਾਲ ਕਰਦੇ, ਉਹਨਾਂ ਨੂੰ ਫਾਹੀ ਦੇ ਕੇ ਟੰਗ ਕੇ ਮਾਰਤਾ ਸੀ। ਇਹ ਗੁਰਪ੍ਰਤਾਪ ਵਿੱਚ ਜ਼ਿਕਰ ਆਉਂਦਾ ਸਾਧ ਸੰਗਤ ਜੀ। ਇਸ ਪ੍ਰਕਾਰ
ਗਾਖੜੀ ਬਿਖਮਕਾਰ,
ਇਹ ਗੁਰੂ ਸਾਹਿਬ ਦੀ ਸਿੱਖੀ ਕਮਾਉਣੀ ਬੜੀ ਕਠਿਨ ਕਾਰ ਹੈ, ਕੋਈ ਭਾਗਾਂ ਵਾਲਾ ਹੀ ਕਮਾ ਸਕਦਾ ਹੈ।
ਤੇ ਨਰ ਭਵ ਉਤਾਰ।
ਉਹਨਾਂ ਜੀਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰਦਾ ਮਹਾਰਾਜ, ਜਿਹਨਾਂ ਨੇ ਬਚਨ ਮੰਨੇ।
ਕੀਏ ਨਿਰਭਾਰ।
ਉਹ ਜੰਮਣ ਮਰਨ ਦੇ ਜਿਹੜੇ ਲੋਕ ਡੰਡ, ਦੇਵ ਡੰਡ ਆਦਿਕ ਭਾਰਾਂ ਤੋਂ ਰਹਿਤ ਕਰ ਦਿੱਤੇ ਹਨ, ਪਾਪਾਂ ਦੇ ਭਾਰਾਂ ਤੋਂ।
ਸਤ ਸੰਗਤ ਸਹਿਜ ਸਾਰ।
ਗੁਰੂ ਸਾਹਿਬ ਦੀ ਸੰਗਤ ਜਿਹੜੀ ਸਹਿਜੇ ਸਾਰ ਸਰੂਪ ਨੂੰ ਦੱਸਣ ਵਾਲੀ ਹੈ,
ਜਾਗੀ ਲੇ ਗੁਰ ਵਿਚਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਵਿਚਾਰ ਦੁਆਰਾ ਚਿੱਤ ਦੀ ਬਿਰਤੀ ਜਾਗ ਪਈ ਹੈ।
ਨਿਮਰੀ ਭੂਤ ਸਦੀਵ ਪਰਮ ਪਿਆਰ।
ਸਤਿਗੁਰੂ ਸਦਾ ਨਿਮਰੀ ਭੂਤ ਨਿਮਰਤਾ ਵਾਲੇ ਰੂਪ 'ਚ ਰਹਿੰਦੇ ਹੈ। ਬੜਾ ਪਿਆਰ ਹੈ ਸਤਿਗੁਰੂ ਨਾਨਕ ਦੇਵ ਦੇ ਨਾਲ। ਆਪ ਕਹਿੰਦੇ ਨੇ ਕਿਸੇ ਕੋਈ ਕੋਇ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿਤ ਨ ਆਵਹੀ।
ਕਹੋ ਕੀਰਤ ਕਲ ਸਹਾਰ।
ਕਲ ਸਹਾਰ ਭੱਟ ਜੀ ਗੁਰੂ ਸਾਹਿਬ ਦੀ ਕੀਰਤੀ ਨੂੰ ਕਹਿੰਦੇ ਹਨ।
ਸਪਤ ਦੀਪ ਮਝਾਰ।
ਮਹਾਰਾਜ ਜੀ ਸੱਤਾਂ ਦੀਪਾਂ 'ਚ ਮਹਿਮਾ ਹੋ ਰਹੀ ਹੈ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਕੱਲੇ ਜੰਬੂ ਦੀਪ ਵਿੱਚ ਹੀ ਨਹੀਂ ਗੁਰੂ ਸਾਹਿਬ ਬਾਬਾ ਲਹਿਣਾ ਜਿਨ੍ਹਾਂ ਦਾ ਪਹਿਲਾ ਨਾਂ ਸੀ। ਮਹਾਰਾਜ ਨੇ ਕਿਹਾ ਸੀ ਤੁਹਾਡਾ ਨਾਂ ਕੀ ਜੀ? ਕਹਿੰਦੇ ਮੇਰਾ ਨਾਂ ਲਹਿਣਾ। ਕਹਿੰਦੇ ਚੰਗਾ ਤੁਸੀਂ ਲੈਣਾ ਤੇ ਅਸੀਂ ਦੇਣਾ ਹੈ। ਉਹ ਜਗਤ ਗੁਰੂ ਗੁਰੂ ਨਾਨਕ ਨੂੰ ਪਰਸ ਕੇ ਵਾਹਿਗੁਰੂ ਦਾ ਰੂਪ ਹੋ ਗਏ।
ਤੈ ਤਉ ਦ੍ਰਿੜਿਓ ਨਾਮ ਅਪਾਰ।
ਹੇ ਗੁਰੂ ਅੰਗਦ ਸਾਹਿਬ ਜੀ, ਤੁਸੀਂ ਤਾਂ ਦ੍ਰਿੜ ਕੀਤਾ ਹੈ ਗੁਰੂ ਨਾਨਕ ਸਾਹਿਬ ਦੇ ਪਾਸੋਂ ਅੰਮ੍ਰਿਤ ਨਾਮ ਪਾਰਾਵਾਰ ਤੋਂ ਰਹਿਤ,
ਬਿਮਲ ਜਾਸ ਵਿਥਾਰ।
ਜਿਸ ਨਾਮ ਦਾ ਬੜਾ ਉੱਜਲ ਹੈ, ਬੜਾ ਵਿਸਤਾਰ ਹੈ ਲੋਕਾਂ ਖੰਡਾਂ ਬ੍ਰਹਮੰਡਾਂ ਵਿੱਚ।
ਸਾਧਕ ਸਿੱਧ ਸੁਜਨ ਜੀਆ ਕੋ
ਆ ਕਿਸੇ ਨੇ ਇਹੋ ਜਿਹਾ ਤੜਕਾ ਲਾਇਆ, ਇੱਥੋਂ ਤੱਕ ਇਹੀ ਜਿਹੀ ਮਹਿਕ ਫੈਲਾਈ ਹੈ, ਖੰਘ ਹੀ ਆਉਣ ਲੱਗ ਗਈ ਸਾਰਿਆਂ ਨੂੰ। ਚਲੋ ਜੀ,
ਬਿਮਲ ਜਾਸ ਬਿਥਾਰ।
ਬਿਮਲ ਉਜਲ ਜਿਸ ਨਾਮ ਦਾ ਬੜਾ ਵਿਸਤਾਰ ਹੈ।
ਸਾਧਕ ਸਿੱਧ ਸੁਜਨ
ਸਾਧਕ ਸਾਧਨਾ ਕਰਨ ਵਾਲਿਆਂ ਨੂੰ, 84 ਸਿੱਧਾਂ ਨੂੰ, ਸ੍ਰੇਸ਼ਟ ਭਗਤਾਂ ਨੂੰ, ਸਾਰਿਆਂ ਜੀਆਂ ਦਾ ਆਸਰਾ ਨਾਮ ਹੈ।
ਜੀਆ ਕੋ ਆਧਾਰ। ਤੂੰ ਤਾ ਜਨਕ ਰਾਜਾ ਅਵਤਾਰ।
ਹੇ ਮਹਾਰਾਜ, ਤੂੰ ਤਾਂ ਜਨਕ ਰਾਜੇ ਵਰਗਾ ਅਵਤਾਰ ਹੈ।
ਸ਼ਬਦ ਸੰਸਾਰ ਸਾਰ।
ਸ਼ਬਦ ਇਸ ਪ੍ਰਕਾਰ ਸਾਧ ਸੰਗਤ ਜਨਕ ਰਾਜੇ ਦਾ ਅਵਤਾਰ ਨਹੀਂ ਸਮਝਣਾ। ਗੁਰੂ ਸਾਹਿਬ ਜੀ ਨੂੰ ਜਨਕ ਰਾਜੇ ਜਿਵੇਂ ਗਿਆਨਵਾਨ ਸੀ ਤੇ ਨਿਰਲੇਪ ਰਿਹਾ ਸੀ ਗ੍ਰਸਤ ਵਿੱਚ, ਇਉਂ ਗੁਰੂ ਅੰਗਦ ਸਾਹਿਬ ਤੁਸੀਂ ਤਾਂ ਜਨਕ ਰਾਜੇ ਦੀ ਨਿਆਈ ਅਵਤਾਰ ਹੋ। ਦੂਸਰਾ ਜਨਕ ਨਾਮ ਹੈ ਗਿਆਨਵਾਨ ਦਾ, ਗਿਆਨਵਾਨ ਆਪ ਅਵਤਾਰ ਹੋ, ਗਿਆਨ ਸਰੂਪ ਅਵਤਾਰ ਹੋ। ਜਨਕ ਨਾਮ ਪਿਤਾ ਦਾ ਹੈ, ਪਿਤਾ ਹੈ ਪਰਮੇਸ਼ਰ, ਤੁਸੀਂ ਤਾਂ ਵਾਹਿਗੁਰੂ ਦਾ ਅਵਤਾਰ ਹੋ ਸੱਚੇ ਪਾਤਸ਼ਾਹ।
ਸ਼ਬਦ ਸੰਸਾਰ ਸਾਰ।
ਆਪ ਸ਼ਬਦ, ਆਪ ਦਾ ਜਿਹੜਾ ਸ਼ਬਦ ਹੈ ਸਾਰੇ ਸੰਸਾਰ 'ਚ ਸਾਰ ਅਸਲੀਅਤ ਰੂਪ ਹੈ।
ਰਹਿ ਜਗਤਰ ਜਲ ਪਦਮ ਵਿਚਾਰ।
ਹੇ ਮਹਾਰਾਜ, ਜਿਵੇਂ ਜਨਕ ਰਾਜਾ ਰਹਿੰਦਾ ਸੀ ਨਾ ਵਿੱਚ ਗ੍ਰਹਿ ਭਗਤ ਵੱਡਾ ਰਾਜਾ ਜਨਕਾ ਗੁਰਮੁਖ ਮਾਇਆ ਵਿੱਚ ਉਦਾਸੀ, ਹੋਰ ਦ੍ਰਿਸ਼ਟਾਂਤ ਦਿੰਦੇ ਇਸੇ ਪ੍ਰਕਾਰ।
ਰਹਿ ਜਗਤਰ ਜਲ ਪਦਮ ਵਿਚਾਰ।
ਜਗਤ ਵਿੱਚ ਮਹਾਰਾਜ ਆਏ ਰਹਿੰਦੇ ਹੋ ਤੁਸੀਂ ਨਿਰਲੇਪ, ਜਿਵੇਂ ਪਦਮ ਕੌਲ ਰਹਿੰਦਾ ਹੁੰਦਾ ਪਾਣੀ 'ਚ। ਇਹ ਵਿਚਾਰ ਹੈ ਆਪਦੇ ਅੰਦਰ, ਇਸ ਤਰ੍ਹਾਂ ਨਿਰਲੇਪ ਰਹਿੰਦੇ ਹੋ।
ਕਲਪ ਤਰ ਰੋਗ ਬਿਦਾਰ।
ਆ ਮਹਾਰਾਜ ਜੀਆਂ ਨੂੰ ਮਨ ਵਾਂਛ ਦੇਣ ਵਾਸਤੇ ਕਲਪਤਰ ਬਿਰਛ ਦੀ ਨਿਆਈ ਹੋ, ਹਉਮੈ ਦੇ ਅਗਿਆਨ ਦੇ ਰੋਗ ਨੂੰ ਮੇਟਣ ਵਾਲੇ ਹੋ ਗੁਰੂ ਅੰਗਦ ਸਾਹਿਬ ਜੀ।
ਸੰਸਾਰ ਤਾਪ ਨਿਵਾਰ।
ਸੰਸਾਰ ਦੇ ਆਧੀ ਵਿਆਧੀ ਉਪਾਧੀ ਤਾਪ ਜੋ ਨਿਗਾਹ ਸਮਾਰੇ ਸਮਾਧੀ ਖੋਲਦੇ, ਜਿੰਨੇ ਨਿਗਾਹ ਚਾਹੁੰਦੇ ਸਾਰੇ ਰਾਜੀ ਹੋ ਜਿਆ ਕਰਦੇ। ਇਸ ਪ੍ਰਕਾਰ ਸੰਸਾਰ ਦੇ ਤਾਪਾਂ ਨੂੰ ਦੁੱਖਾਂ ਨੂੰ ਮੇਟਣ ਵਾਲੇ ਹੋ।
ਆਤਮਾ ਤ੍ਰਿਵਿਧ ਤੇਰੈ ਏਕ ਲਿਵ ਤਾਰ।
ਲੋਕਾਂ ਤੋਂ ਤ੍ਰਿਵਿਧ ਰੂਪ ਆਤਮਾ ਰਾਜਸੀ ਤਾਮਸੀ ਸਾਂਤਕੀ ਰੂਪ ਮੰਨਿਆ ਹੈ, ਸਾਂਤਕੀ ਵਿਸ਼ਨੂੰ ਰੂਪ ਕਰਕੇ ਮੰਨਿਆ, ਤਾਮਸੀ ਸ਼ਿਵਜੀ ਰੂਪ ਕਰਕੇ ਮੰਨਿਆ, ਰਾਜਸੀ ਬ੍ਰਹਮਾ ਰੂਪ ਕਰਕੇ ਮੰਨਿਆ। ਤੁਹਾਡੇ ਮਹਾਰਾਜ ਇੱਕ ਰਸ ਲਿਵ ਹੈ। ਆਪ ਤ੍ਰਿ ਹੋਇਵੋ ਤ੍ਰਿਗੁਣ ਅਤੀਤ, ਤਿੰਨਾਂ ਗੁਣਾਂ ਅਤੀਤ, ਤ੍ਰਿਗੁਣ ਅਤੀਤ ਚਤੁਰਥ ਗੁਣ ਗਮ ਤੱਕ ਹੈ। ਇੱਕ ਰਸ ਲਿਵ ਲਾਈ ਹੋਈ, ਆਪ ਤ੍ਰਿਗੁਣ ਰੂਪ ਨਹੀਂ ਮੰਨਦੇ ਆਤਮਾ ਨੂੰ, ਤਿੰਨ ਪ੍ਰਕਾਰ ਦਾ ਨਹੀਂ ਮੰਨਦੇ, ਇੱਕੋ ਹੀ ਬ੍ਰਹਮ ਆਤਮਾ ਜਾਣਦੇ ਹੋ। ਇਹੀ ਜੀ ਲਿਵ ਲਾ ਕੇ ਤਾਰ ਦਿੰਦੇ ਹੋ ਮਹਾਰਾਜ, ਤੇਲ ਧਾਰਾ ਵਤਾਪ।
ਕਹੋ ਕੀਰਤ ਕਲ ਸਹਾਰ।
ਇਹ ਕੀਰਤ ਭਗਤ ਜੀ ਕਹਿੰਦੇ ਹਨ, ਕੱਲ ਸਹਾਰ ਜੀ ਦੋਵੇਂ ਮਿਲ ਕੇ, ਕੱਲ ਸਹਾਰ ਜੀ ਕਹਿੰਦੇ ਮਹਾਰਾਜ ਦੀ ਕੀਰਤੀ ਕਹੋ ਸਾਰੇ ਮਿਲ ਕੇ।
ਸਪਤ ਦੀਪ ਮਝਾਰ।
ਜੋ ਕਲਯੁਗ ਦਾ ਸਹਾਰਾ ਆਸਰਾ ਰੂਪ ਹੈ, ਸੱਤਾਂ ਦੀਪਾਂ ਦੇ ਵਿੱਚ ਮਹਾਰਾਜ ਦੀ ਮਹਿਮਾ ਹੋ ਰਹੀ ਹੈ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਗੁਰੂ ਅੰਗਦ ਸਾਹਿਬ ਜੀ ਜਿਨ੍ਹਾਂ ਦਾ ਪਹਿਲਾ ਨਾਮ ਲਹਿਣਾ ਸੀ, ਗੁਰੂ ਨਾਨਕ ਜਗਤ ਗੁਰੂ ਨਾਲ ਪਰਸ ਕੇ ਮੁਰਾਰੀ ਬ੍ਰਹਮ ਰੂਪ ਹੀ ਮਹਾਰਾਜ ਹੋ ਗਏ।
ਤੈ ਤਾਂ ਹਜ਼ਰਤ ਪਾਇਓ ਮਾਨ।
ਹੇ ਮਹਾਰਾਜ, ਤੁਸੀਂ ਤਾਂ ਹਜ਼ਰਤ ਨਾ ਹਜ਼ੂਰ ਦੇ ਪਾਸੋਂ, ਸਤਿਗੁਰੂ ਨਾਨਕ ਦੇਵ ਦੀ ਹਜ਼ੂਰੀ ਵਿੱਚੋਂ ਤੁਸੀਂ ਤਾਂ ਇਹ ਸਤਿਕਾਰ ਪਾਇਆ ਹੈ। ਪੁੱਤਰਾਂ ਨੂੰ ਛੱਡ ਕੇ ਮਹਾਰਾਜ ਤੁਹਾਨੂੰ ਬਖਸ਼ਿਸ਼ ਕੀਤੀ ਹੈ। ਹਜ਼ਰਤ ਹੱਦ ਤੋਂ ਰਹਿਤ ਤੁਸੀਂ ਤਾਂ ਹਜ਼ੂਰ ਤੋਂ ਮਾਣ ਪਾਇਆ ਹੈ।
ਸੇਵਿਆ ਗੁਰ ਪਰਵਾਨ।
ਹੇ ਮਹਾਰਾਜ, ਇਹੀ ਜੀ ਸੇਵਾ ਗੁਰੂ ਨਾਨਕ ਦੇਵ ਜੀ ਕੀਤੀ। ਸਤਿਗੁਰੂ ਨਾਨਕ ਦੇਵ ਦੇ ਪ੍ਰਮਾਣ ਸਦਰਸ ਆਪ ਉਹੀ ਗੁਰੂ ਸ੍ਰੀ ਨਾਨਕ ਅੰਗਦ ਕਰ ਮਾਨਾ, ਉਹੀ ਰੂਪ ਕਰਕੇ ਸੰਗਤਾਂ ਨੂੰ ਮੰਨ ਲਿਆ ਆਪ ਨੂੰ।
ਸਾਧ ਅਜਗਰ ਜਿਨ ਕੀਆ ਉਨਮਾਨ।
ਅਤੇ ਸਾਧ ਲਿਆ ਅਜਗਰ, ਜੋ ਅਸਹਿ ਭਾਰ ਵਾਲਾ ਸਮਾਂ ਸੀ, ਅਗਿਆਨ ਸੀ, ਅਜਗਰ ਸੱਪ ਦੀ ਨਹੀਂ, ਅਸਰਾਲਾਂ ਦੀ ਨਹੀਂ, ਕਾਲ ਜਿਹੜਾ ਖਾਣ ਵਾਲਾ ਸੀ, ਉਹਨੂੰ ਵੀ ਆਪ ਨੂੰ ਜਿੱਤ ਲਿਆ ਹੈ।
ਜਿਨ ਕੀਆ ਉਨਮਾਨ।
ਜਿਨ੍ਹਾਂ ਨੇ ਆਪ ਦੇ ਪਾਸੋਂ ਵਿਚਾਰ ਪ੍ਰਾਪਤ ਕੀਤਾ, ਉਹਨਾਂ ਨੇ ਵੀ ਕਾਲ ਨੂੰ ਭੱਖਣ ਕਰ ਲਿਆ ਹੈ।
ਹਰ ਹਰ ਦਰਸ ਸਮਾਨ।
ਹੇ ਮਹਾਰਾਜ, ਹਰੀ ਵਿਸ਼ਨੂੰ ਦੀ ਨਿਆਈ ਆਪ ਦੇ ਦਰਸ਼ਨ ਹੋ, ਮਹਾਦੇਵ ਦੀ ਨਿਆਈ ਆਪ ਪ੍ਰਸੰਨ ਹੋ ਕੇ ਵਰ ਦੇਣ ਵਾਲੇ ਹੋ। ਹਰ ਹਰ ਹੇ ਸੱਚੇ ਪਾਤਸ਼ਾਹ, ਹਰ ਤੁਮ ਪਦ ਦਾ ਲੱਖ ਸਰੂਪ ਹੈ ਤੇ ਹਰ ਤਤਪਦ ਦਾ ਲੱਖ ਸਰੂਪ ਹੋ। ਆਪ ਦਾ ਦਰਸ਼ਨ ਕਰਕੇ ਸਮਾਨ ਬ੍ਰਹਮ ਰੂਪ ਹੀ ਹੋ ਜਾਂਦੇ ਜਿਹੜੇ ਸਿੱਖ ਤੁਹਾਡਾ ਦਰਸ਼ਨ ਕਰਦੇ ਹਨ।
ਆਤਮਾ ਵੰਤ ਗਿਆਨ।
ਹੇ ਮਹਾਰਾਜ, ਆਤਮ ਗਿਆਨਵੰਤ, ਆਤਮਾ ਦੇ ਗਿਆਨ ਵਾਲੇ ਬਣਾ ਦਿੰਦੇ ਹੋ ਆਪ।
ਜਾਣੀ ਅਕਲ ਗਤ ਗੁਰ ਪਰਵਾਨ।
ਜਾਣ ਅਤੇ ਜਾਣੀ ਜਾਣੀ ਜਾਣ ਹੋ ਆਪ, ਅਕਲ ਕਲਪਨਾ ਤੋਂ ਰਹਿਤ ਹੋ, ਗਤ ਮੁਕਤ ਕਰਨ ਵਾਲੇ ਹੋ।
ਗੁਰ ਪਰਵਾਨ।
ਸਤਿਗੁਰੂ ਨਾਨਕ ਦੇਵ ਜੀ ਦੇ ਸਰੂਪ ਸਦਰਸ ਹੋ ਆਪ,
ਜਾ ਕੀ ਦ੍ਰਿਸ਼ਟ ਅਚਲ ਠਾਣ।
ਜਿਨ੍ਹਾਂ ਦੀ ਬੁੱਧੀ ਮਹਾਰਾਜ ਚੱਲ ਸਰੂਪ ਰੂਪੀ ਥਾਂ ਵਿੱਚ ਸਥਿਤ ਕਰੀ ਹੈ।
ਬਿਮਲ ਬੁੱਧ ਸੁਥਾਨ।
ਉਹ ਉਜਲ ਬੁੱਧੀ ਵਾਲਾ ਤੁਰੀਆ ਪਦ ਰੂਪੀ ਸਥਾਨ ਨੂੰ ਆਪ ਬਖਸ਼ਦੇ ਹੋ।
ਪਹਿਰ ਸੀਲ ਸਨਾਹ ਸਖਤ ਬਿਦਾਰ।
ਮਹਾਰਾਜ, ਫੇਰ ਆਪ ਐਸੇ ਯੋਧੇ ਹੋ, ਸੀਲ ਸੁਭਾਅ ਰੂਪੀ ਸੰਜੋਗ ਪਹਿਰੀ ਹੋਈ ਹੈ। ਖੈਰਿਆਂ ਜੱਟਾਂ ਨੇ ਆਪ ਨੂੰ ਕਿਹਾ ਕਿ ਮਹਾਰਾਜ ਮੀਂਹ ਨਹੀਂ ਪੈਂਦਾ, ਚਲੇ ਜਾਓ। ਹਜ਼ੂਰ ਕਹਿੰਦੇ ਚੰਗਾ ਭਾਈ ਮੀਂਹ ਪਾ ਲਓ, ਸਾਡੇ ਗਿਆ ਤੋਂ ਹੀ ਚਲੇ ਜਾਂਦੇ ਆ। ਐ ਉਹ ਸੀਲ ਸੁਭਾਅ ਨਰਮ ਸੁਭਾਅ, ਕੋਈ ਬਚਨ ਨਹੀਂ ਕੀਤਾ। ਸੀਲ ਸੁਭਾਅ ਵਾਲੀ ਸੰਜੋਗ ਪਹਿਰੀ ਹੋਈ ਆਪ ਦੇ।
ਸਖਤ ਬਿਦਾਰ।
ਸ਼ਕਤੀ ਮਾਇਆ ਨੂੰ ਬਦਾਰ ਕੱਟਣ ਵਾਲੇ ਹੋ ਆਪ।
ਸ਼ਕਤੀ ਤਮੋ ਗੁਣ ਨਾਸ ਕਰਨ ਵਾਲੇ ਹੋ।
ਕਹੋ ਕੀਰਤ ਕਲ ਸਹਾਰ।
ਕਲ ਸਹਾਰ ਜੀ ਕਹਿੰਦੇ ਨੇ ਆਪ ਦੀ ਮਹਿਮਾ ਦੇ ਤਾਈਂ।
ਸਪਤ ਦੀਪ ਮਝਾਰ।
ਹੇ ਮਹਾਰਾਜ, ਸੱਤਾਂ ਦੀਪਾਂ ਵਿੱਚ ਆਪ ਦੀ ਮਹਿਮਾ ਫੈਲੀ ਹੋਈ ਹੈ।
ਲਹਿਣਾ ਜਗਤਰ ਗੁਰ ਪਰਸ ਮੁਰਾਰ।
ਹੇ ਗੁਰੂ ਅੰਗਦ ਸਾਹਿਬ, ਲਹਿਣਾ ਜੀ ਆਪ ਕਾ ਨਾਮ ਹੈ, ਜਗਤ ਗੁਰੂ ਨਾਨਕ ਨੂੰ ਪਰਸ ਕੇ ਮੁਰਾਰੀ ਬ੍ਰਹਮ ਦਾ ਰੂਪ ਹੀ ਆਪ ਹੋ।
ਦ੍ਰਿਸ਼ਟ ਧਰਤ ਤਮ ਹਰਨ।
ਇਹ ਹੋਰ ਛੰਦ ਦੀ ਹੁਣ ਚਾਲ ਦੋਈਏ ਛੰਦ ਦੀ ਬਦਲ ਕੇ ਕਹਿੰਦੇ ਹੈ। ਹੇ ਮਹਾਰਾਜ, ਦ੍ਰਿਸ਼ਟ ਧਰਤ ਤਮ ਹਰਨ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਤੁਸੀਂ ਰੱਖ ਦਿੰਦੇ ਹੋ, ਉਹਨਾਂ ਦੇ ਅਗਿਆਨ ਦਾ ਤਮ ਅਵਰਨ ਦਾ ਪਰਦਾ ਹਰ ਦਿੰਦੇ ਹੋ, ਮੇਟ ਦਿੰਦੇ ਹੋ।
ਦਹਨ ਅਗ ਪਾਪ ਪ੍ਰਨਾਸਨ।
ਹਜ਼ੂਰ ਸਾੜ ਦਿੰਦੇ ਹੋ ਅਗਾਂ ਪਾਪਾਂ, ਅਗਾਂ ਦੇ ਤਾਈਂ ਜਿਹੜੇ ਵੱਡੇ ਪਾਪ ਹਨ ਉਹਨਾਂ ਨੂੰ ਵੀ ਸਾੜ ਦਿੰਦੇ ਹੋ। ਜੋ ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ, ਇਹ ਵੀ ਵੱਡੇ ਵੱਡੇ ਪਾਪ ਨਾਸ ਕਰ ਦਿੰਦੇ ਹੋ। ਅਗ ਸ਼ਰਾਬ ਆਦਿਕਾਂ ਦਾ ਪੀਣਾ, ਚੋਰੀ ਜਾਰੀ ਆਦਿਕ, ਇਹਨਾਂ ਪਾਪਾਂ ਨੂੰ ਪਰ ਵਿਸ਼ੇਸ਼ ਕਰਕੇ ਨਾਸ ਕਰ ਦਿੰਦੇ ਹੋ ਆਪ। ਇਸ ਲੋਕ ਦੇ ਵੀ ਪਾਪ ਨਾਸ ਕਰ ਦਿੰਦੇ ਹੋ। ਗਰਭ ਦੇ ਅੰਦਰ ਜਿਹੜੇ ਪਿਛਲੇ ਜੂਨਾਂ ਦੇ ਪਾਪ ਉਹਨਾਂ ਨੂੰ ਪਰ ਵਿਸ਼ੇਸ਼ ਕਰਕੇ ਨਾਸ ਕਰ ਦਿੰਦੇ ਹੋ।
ਸ਼ਬਦ ਸੂਰ ਬਲਵੰਤ।
ਹੇ ਮਹਾਰਾਜ, ਸ਼ਬਦ ਦੇ ਸੂਰਜ ਚੜ੍ਹੇ ਹੋਏ ਹੋ ਤੁਸੀਂ, ਸ਼ਬਦ ਦਾ ਗਿਆਨ ਦੇ ਕੇ ਸੂਰਬੀਰ ਬਹਾਦਰ ਹੋ ਆਪ। ਸ਼ਬਦ ਦਾ ਸੂਰਜ ਚੜ੍ਹਾ ਦਿੰਦੇ ਹੋ, ਗਿਆਨ ਦੀਆਂ ਕਿਰਨਾਂ ਆਪ ਦੀਆਂ। ਸ਼ਬਦ ਦੇ ਦੇਣ ਵਾਲੇ ਸੂਰਮੇ ਹੋ, ਉਹਨਾਂ ਦੇ ਮਨ ਜਿੱਤ ਦਿੰਦੇ ਜਿਨ੍ਹਾਂ ਨੂੰ ਸ਼ਬਦ ਦੀ ਬਖਸ਼ਿਸ਼ ਕਰ ਦਿੰਦੇ ਹੋ। ਹੇ ਮਹਾਰਾਜ, ਫੇਰ ਆਪ ਬਲ ਵਾਲੇ ਹੋ, ਆਪ ਜੈਸਾ ਬਲ ਕਿਸ ਦਾ ਹੈ?
ਕਾਮ ਅਰ ਕ੍ਰੋਧ ਬਿਨਾਸਨ।
ਕਾਮ ਦੇ ਫੁਰਨੇ ਨੂੰ ਨਾਸ ਕਰ ਦਿੰਦੇ ਹੋ ਅਤੇ ਕ੍ਰੋਧ ਨੂੰ ਵਿਸ਼ੇਸ਼ ਕਰਕੇ ਨਾਸ ਕਰ ਦਿੰਦੇ ਹੋ। ਬੋੜੋ ਆਪ।
ਲੋਭ ਮੋਹ ਵਸ ਕਰਨ।
ਹਜੂਰ ਲੋਭ ਨੂੰ ਨਾਸ ਬਸ ਕਰ ਦਿੰਦੇ ਹੋ, ਮੋਹ ਨੂੰ ਕੈਦ ਕਰ ਲੈਂਦੇ ਹੋ, ਵਸ ਕਰ ਦਿੰਦੇ ਹੋ।
ਸਰਣ ਜਾਚਕ ਪ੍ਰਤਪਾਲਣ।
ਜਿਹੜੇ ਮਹਾਰਾਜ ਆਪਦੀ ਸ਼ਰਨ ਆਉਂਦੇ ਹੈ, ਉਹਨਾਂ ਜਾਚਕਾਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦੇ ਹੋ, ਆਪ ਰੱਖਿਆ ਕਰਦੇ ਹੋ ਲੋਕ ਪਰਲੋਕ ਵਿੱਚ।
ਆਤਮ ਰਤ ਸੰਗ੍ਰਹਿਣ।
ਹੇ ਸਤਿਗੁਰੂ, ਆਤਮਾ 'ਚ ਪ੍ਰੀਤੀ ਕਰਾਉਣ ਨੂੰ ਸੰਗ੍ਰਹਿਣ ਇਕੱਤਰ ਕਰਨ ਵਾਲੇ ਹੋ। ਆਤਮ ਮਨ ਦੇ ਅੰਦਰ ਰਤ ਪ੍ਰੀਤੀ ਪੈਦਾ ਕਰਦੇ ਹੋ ਸਿੱਖਾਂ ਦੇ ਆਤਮ ਸਰੂਪ ਦੀ, ਸੰਗ ਭਲੀ ਪ੍ਰਕਾਰੇ ਗੁਣਾਂ ਨੂੰ ਗ੍ਰਹਿਣ ਕਰਨ ਵਾਲੇ ਹੋ ਆਪ।
ਕਹਿਣ ਅੰਮ੍ਰਿਤ ਕਲ ਢਾਲਣ।
ਹਜੂਰ ਆਪ ਦੀ ਕਹਿਣੀ ਜਿਹੜੀ ਹੈ ਬਾਣੀ ਦੀ, ਇਹ ਅੰਮ੍ਰਿਤ ਨਾਲੋਂ ਵੀ ਕਲ ਸੁੰਦਰ ਢਾਲਣਾ ਨਾਲ ਬੋਲਦੇ ਹੋ। ਐਸੀ ਸੁੰਦਰ ਕਲ ਸੁੰਦਰ ਢਾਲਣਾ ਹੈ, ਅਮਰ ਕਰ ਦਿੰਦੇ ਹੋ, ਅੰਮ੍ਰਿਤ ਰੂਪ ਬਚਨ ਨਿਕਲਦੇ ਆ ਆਪਦੀ ਬਾਣੀ ਚੋਂ।
ਸਤਿਗੁਰੂ ਕਲ ਸਤਿਗੁਰ ਤਿਲਕ।
ਹੇ ਸਤਿਗੁਰੂ ਮਹਾਰਾਜ, ਗੁਰੂ ਨਾਨਕ ਸਾਹਿਬ ਜੋ ਕਲ ਸੁੰਦਰ ਸਰੂਪ ਹੈ, ਉਹਨਾਂ ਸਤਿਗੁਰਾਂ ਦੇ ਕਲ ਸੁੰਦਰ ਤਿਲਕ ਛੋਟੇ ਤੁਸੀਂ ਸਾਹਿਬਜ਼ਾਦੇ ਹੋ। ਸੱਚੇ ਪਾਤਸ਼ਾਹ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਤਾਂ ਮਹਾਰਾਜ ਸਾਹਿਬ ਦੇ ਸਰੀਰ ਤੋਂ ਪੈਦਾ ਹੋਏ ਹੈ। ਆਪ ਗੁਰਮਤਿ ਦੁਆਰਾ ਸੱਚੇ ਪਾਤਸ਼ਾਹ ਉਹਨਾਂ ਦੇ ਟਿੱਕੇ ਹੋ ਸੁੰਦਰ ਗੁਰੂ ਨਾਨਕ ਸਾਹਿਬ ਦੇ ਆਪ। ਹੇ ਸਤਿਗੁਰੂ ਜੀ, ਆਪ ਟਿੱਕੇ ਉਹਨਾਂ ਦਾ ਸਰੂਪ ਹੀ ਹੋ, ਗੁਰਤਾ ਦੇ ਮਾਲਕ ਹੋ ਗੁਰੂ ਅੰਗਦ ਸਾਹਿਬ ਜੀ ਆਪ।
ਸਤ ਲਾਗੈ ਸੋ ਪੈ ਤਰੈ।
ਜਿਹੜਾ ਸਤ ਨਿਸ਼ਚੈ ਕਰਕੇ ਆਪਦੇ ਜੁੜੇਗਾ, ਪੈ ਬੋੜੋ ਸੰਸਾਰ ਤੋਂ ਤਰ ਜਾਵੇਗਾ।
ਗੁਰ ਜਗਤ ਫਿਰਨ ਸੀਹ ਅੰਗਰੋ।
ਹੇ ਜਗਤ ਗੁਰੂ ਫਿਰਨ ਸੀ, ਹੇ ਬਾਬੇ ਫੇਰੂ ਦੇ ਸ਼ੀਂਹ ਸ਼ੇਰ, ਹੇ ਬਾਬੇ ਫੇਰੂ ਮੱਲ ਦੇ ਸ਼ੇਰ ਗੁਰੂ ਅੰਗਦ ਸਾਹਿਬ ਅੰਗਰੋ, ਗੁਰੂ ਅੰਗਦ ਸਾਹਿਬ ਜੀ, ਸਾਰਿਆਂ ਦੇ ਅੰਗ ਹਿਰਦਿਆਂ 'ਚ ਰਚੇ ਹੋਏ ਗੁਰੂ ਅੰਗਦ ਸਾਹਿਬ ਜੀ, ਬਾਬੇ ਫੇਰੂ ਦੇ ਸ਼ੇਰ ਸਿੰਘ।
ਰਾਜ ਜੋਗ ਲਹਿਣਾ ਕਰੈ।
ਰਾਜ ਪ੍ਰਕਾਸ਼ ਰੂਪ ਚ ਮਹਾਰਾਜ ਜਿਹੜਾ ਜੁੜਨਾ ਹੈ ਲਹਿਣਾ ਗੁਰੂ ਅੰਗਦ ਸਾਹਿਬ ਜੀ ਆਪ ਕਰ ਰਹੇ ਹੋ। ਪਹਿਲਾ ਨਾਮ ਸਤਿਗੁਰਾਂ ਦਾ ਲਹਿਣਾ ਜੀ ਹੈ।